Ranjit ਬਾਵੇ ਦਾ ਅੱਜ ਤੋਂ ਛੇ ਮਹੀਨੇ ਪਹਿਲਾਂ ਇੱਕ ਪੰਗਾ ਪਿਆ ਸੀ, ਜੋ ਕਿ ਹਿਮਾਚਲ ਦੇ ਲੋਕਾਂ ਦੇ ਨਾਲ ਪਿਆ ਸੀ। ਜਿੰਨੇ ਵੀ ਸ਼ੋਅ ਬੁੱਕ ਸੀ ਹਿਮਾਚਲ ਦੀ ਸਾਈਡ ਦੇ, ਰਣਜੀਤ ਬਾਵੇ ਤੇ ਰੱਦ ਕੀਤੇ ਗਏ ਸੀ। ਰਣਜੀਤ ਬਾਵੇ ਨੇ ਇੱਕ ਗਾਣਾ ਗਾਇਆ ਸੀ, ਜਿਸ ਕਰਕੇ ਕਿ ਹਿੰਦੂ ਵੀਰ ਬਹੁਤ ਜ਼ਿਆਦਾ ਭੜਕ ਗਏ ਸੀ ਤੇ ਰਣਜੀਤ ਬਾਵੇ ਦਾ ਹਿਮਾਚਲ ਦੀ ਐਂਟਰੀ ਮਨ੍ਹਾ ਕਰ ਦਿੱਤੀ ਸੀ, ਜਿੰਨੇ ਵੀ ਸ਼ੋਅ ਇਹਨਾਂ ਦੇ ਬੰਦ ਕਰ ਦਿੱਤੇ ਕੀਤੇ ਗਏ। ਤੇ ਹੁਣ ਲਾਸਟ ਦਸੰਬਰ ਤੇ ਹਿਮਾਚਲ ਦੇ ਵਿੱਚ ਇੱਕ Ranjit Bawa ਦਾ ਨਵਾਂ ਸ਼ੋਅ ਔਰਗਨਾਈਜ਼ ਕੀਤਾ ਗਿਆ, ਜਿਸ ਵਿੱਚ ਕਿ ਰਣਜੀਤ ਬਾਵੇ ਨੂੰ ਬੁਲਾਇਆ ਤੇ ਰਣਜੀਤ ਬਾਵੇ ਨੇ ਬੜੇ ਹੀ ਪਿਆਰ ਦੇ ਨਾਲ ਸਾਰਿਆਂ ਨੂੰ ਸਮਝਾਇਆ ਤੇ ਬੇਨਤੀ ਕੀਤੀ ਕਿ ਯਾਰ, ਇੱਦਾਂ ਨਾ ਕਰਿਆ ਕਰੋ, ਮੇਰੇ ਸਾਰੇ ਜਿੰਨੇ ਵੀ ਪਹਾੜੀ ਵੀਰ ਨੇ, ਸਾਰੇ ਮੇਰੇ ਦੋਸਤ ਨੇ, ਮਿੱਤਰ ਨੇ। ਬਾਕੀ ਸੁਣੋ ਬਾਵੇ ਦੀ ਇਹ ਪੂਰੀ ਵੀਡੀਓ।
ਯਾਰ, ਤੁਹਾਡੇ ਸਾਡੇ ਨਾ ਤਿੰਨ ਸ਼ੋਅ ਕੈਨਸਲ ਹੋ ਗਏ ਹਿਮਾਚਲ, ਜੰਮੂ ਚ। ਤੁਹਾਡੇ ਵਾਲੇ ਬੰਦੇ ਸਾਨੂੰ ਆਉਣ ਹੀ ਨਹੀਂ ਦਿੰਦੇ। ਤੁਸੀਂ ਉਹਨਾਂ ਨੂੰ ਕਹੋ ਸਾਡਾ ਕੋਈ ਵੈਰ ਵਿਰੋਧ ਨਹੀਂ, ਅਸੀਂ ਪਤਾ ਕਿੰਨਾ ਪਿਆਰ ਕਰਦੇ ਹਾਂ ਤੁਹਾਨੂੰ। ਅਸ ਉਹ ਕਰੋ ਔਨ, ਹਿਮਾਚਲ ਵਾਲਿਓ ਆਪਣੇ ਫੋਨ ਔਨ ਕਰੋ। ਅਸ਼- ਜਿੰਨੇ ਵੀ ਪਹਾੜੀ ਸਟੂਡੈਂਟ ਆ, ਜਿੰਨੇ ਵੀ ਪਹਾੜਾਂ ਚੋਂ ਸਟੂਡੈਂਟ ਆ, ਸ਼ਿਮਲੇ ਚੋਂ ਆ, ਹਿਮਾਚਲ ਚੋਂ ਆ, ਜੰਮੂ ਚੋਂ ਆ, ਜਿੱਥੋਂ ਵੀ ਆ, ਆਊਟ ਆਫ I ਮੀਨ ਜਿਹੜਾ ਬਾਰਡਰ ਪੰਜਾਬ ਦਾ ਕ੍ਰਾਸ।